ਸਫਲਤਾ ਨਾ ਕਿਸੇ ਉਮਰ ਦੀ ਮੁਹਤਾਜ ਹੁੰਦੀ ਹੈ ਤੇ ਨਾ ਹੀ ਕਿਸੇ ਹਾਲਾਤ ਦੀ। ਇਹ ਸਿਰਫ ਹੌਸਲਾ ਤੇ ਸਹੀ ਰਾਹ ਚੁਣਨ ਵਾਲਿਆਂ ਨੂੰ ਮਿਲਦੀ ਹੈ। ਦੋਸਤੋ, ਅੱਜ ਅਸੀਂ ਵਿਚਾਰ ਕਰਾਂਗੇ ਕਿ ਕਿਸ ਤਰ੍ਹਾਂ ਅਸੀਂ ਆਪਣੀ ਜਵਾਨੀ ਦੇ ਵਿੱਚ ਹੀ ਆਪਣਾ ਪਹਿਲਾ ਕਦਮ ਹੈ ਜਿਹੜਾ ਉਹ ਸ਼ੇਅਰ ਮਾਰਕੀਟ ਦੇ ਵਿੱਚ ਰੱਖ ਸਕਦੇ ਹਾਂ। ਜਿਸ ਤਰ੍ਹਾਂ ਇੱਕ ਬੀਜ ਜ਼ਮੀਨ ਵਿੱਚ ਬੋਇਆ ਜਾਂਦਾ ਹੈ, ਉਸੇ ਤਰ੍ਹਾਂ ਅਸੀਂ ਆਪਣੀ ਜਵਾਨੀ ਪਹਿਰੇ ਦੇ ਵਿੱਚ ਆਪਣੀ ਵਿੱਤੀ ਆਜ਼ਾਦੀ ਦਾ ਜਿਹੜਾ ਬੀਜ ਹੈ ਉਹ ਬੋ ਸਕਦੇ ਹਾਂ। ਦੋਸਤੋ, ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਸਟਾਕ ਮਾਰਕੀਟ ਸਿਰਫ ਪੈਸੇ ਵਾਲੇ ਬੰਦਿਆਂ ਵਾਸਤੇ ਹੈ, ਪਰ ਸੱਚਾਈ ਇਹ ਹੈ ਕਿ ਸਟਾਕ ਮਾਰਕੀਟ ਇੱਕ ਅਜਿਹਾ ਜ਼ਰੀਆ ਹੈ ਜਿਸ ਨਾਲ ਤੁਸੀਂ ਆਪਣੇ ਤੇ ਆਪਣੇ ਪਰਿਵਾਰ ਦੇ ਸਾਰਿਆਂ ਦੇ ਸੁਪਨਿਆਂ ਨੂੰ ਸੱਚ ਕਰ ਸਕਦੇ ਹੋ। ਮੇਰਾ ਇੱਕ ਦੋਸਤ ਸੀ, ਮੰਨ ਲਓ ਉਸ ਦਾ ਨਾਮ ਰੋਹਿਤ ਹੈ। ਰੋਹਿਤ ਦਾ ਜੋ ਪਿਛੋਕੜ ਸੀ ਉਹ ਮਜ਼ਦੂਰ ਪਰਿਵਾਰ ਤੋਂ ਸੀ, ਪਰ ਉਸ ਨੂੰ ਇੱਕ ਗੱਲ ਦਾ ਪੂਰਾ ਯਕੀਨ ਸੀ ਜਿਸ ਨੂੰ ਅੱਜ ਅਸੀਂ financial freedom ਕਹਿ ਸਕਦੇ ਹਾਂ। ਉਸ ਨੇ ਕਦੇ ਬਹੁਤੇ ਵੱਡੇ ਸੁਪਨੇ ਨਹੀਂ ਦੇਖੇ, ਪਰ ਉਸਨੇ ਇਹ ਚਾਹਿਆ ਕਿ ਉਸਦੇ ਮਾਂ-ਪਿਓ ਬੁਢਾਪੇ ਵਿੱਚ ਇੱਕ ਚੰਗਾ ਜੀਵਨ ਹੈ ਜੋ ਉਹ ਬਤੀਤ ਕਰ ਸਕਣ। ਜੇਕਰ ਤੁਸੀਂ ਆਪਣੇ ਤੇ ਯਕੀਨ ਕਰਦੇ ਹੋ ਤਾਂ ਦੁਨੀਆ ਦੀ ਕੋਈ ਵੀ ਤਾਕਤ ਤੁਹਾਡੇ ਰਾਹ ਵਿੱਚ ਨਹੀਂ ਆ ਸਕਦੀ। ਦੋਸਤੋ, ਸਟਾਕ ਮਾਰਕੀਟ ਕੋਈ ਨੰਬਰਾਂ ਦਾ ਖੇਡ ਨਹੀਂ, ਇਹ ਤੁਹਾਡੀ ਧੀਰਜ, ਯਕੀਨ ਅਤੇ ਸਹੀ ਜਾਣਕਾਰੀ ਦੀ ਕਹਾਣੀ ਹੈ। ਰੋਹਿਤ ਨੇ ਸਟਾਕ ਮਾਰਕੀਟ ਵਿੱਚ ਆਉਣ ਲਈ ਛੋਟੇ-ਛੋਟੇ ਕਦਮ ਚੱਕੇ ਤੇ ਛੋਟੇ-ਛੋਟੇ ਕਦਮਾਂ ਦੇ ਨਾਲ ਉਸਨੇ ਸਟਾਕ ਮਾਰਕੀਟ ਬਾਰੇ ਜਾਣਕਾਰੀ ਹੈ ਜੋ ਇਕੱਠੀ ਕੀਤੀ। ਜੋ ਉਹ ਰੋਜ਼ ਕਮਾਈ ਕਰਦਾ ਸੀ, ਉਸ ਵਿੱਚੋਂ ਛੋਟੇ-ਛੋਟੇ ਖਰਚਿਆਂ ਨੂੰ ਘਟਾ ਕੇ ਰੋਹਿਤ ਵੱਲੋਂ ਪੰਜ ਸੌ ਰੁਪਏ ਇਕੱਠੇ ਕੀਤੇ ਗਏ। ਪਰ ਇਹ ਪੰਜ ਸੌ ਰੁਪਏ ਸਿਰਫ ਪੈਸੇ ਨਹੀਂ ਸੀ, ਇਹ ਉਸਦਾ ਯਕੀਨ ਅਤੇ ਉਸਦੀ ਮਿਹਨਤ ਜੋ ਕਰਨਾ ਚਾਹੁੰਦਾ ਸੀ ਉਸਦਾ ਇੱਕ ਪ੍ਰਤੀਕ ਸੀ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਮੰਜ਼ਿਲ ਦੀ ਯਾਤਰਾ ਇੱਕ ਛੋਟੇ ਕਦਮ ਨਾਲ ਸ਼ੁਰੂ ਹੁੰਦੀ ਹੈ। ਦੋਸਤੋ, ਰੋਹਿਤ ਦੀ ਤਰ੍ਹਾਂ ਅਸੀਂ ਵੀ ਸ਼ੇਅਰ ਮਾਰਕੀਟ ਵਿੱਚ ਆਪਣਾ ਪਹਿਲਾ ਕਦਮ ਰੱਖ ਸਕਦੇ ਹਾਂ, ਪਰ ਇਸ ਦੇ ਲਈ ਸਾਨੂੰ ਕੁਝ ਗੱਲਾਂ ਬਾਰੇ ਜਾਣਕਾਰੀ ਹੋਣਾ ਬਹੁਤ ਲਾਜ਼ਮੀ ਹੈ। ਜਦੋਂ ਅਸੀਂ ਇਸ ਦੇ ਵਿੱਚ ਆਪਣਾ ਪਹਿਲਾ ਕਦਮ ਰੱਖਦੇ ਹਾਂ ਤਾਂ ਸਾਡੇ ਲਈ ਧੀਰਜ, ਸਿਖਲਾਈ ਤੇ ਪਲੈਨਿੰਗ ਸਭ ਤੋਂ ਜ਼ਰੂਰੀ ਹੁੰਦਾ ਹੈ। ਸਟਾਕ ਮਾਰਕੀਟ ਵਿੱਚ ਆਉਣ ਲਈ ਸਾਡੇ ਕੋਲ ਸਭ ਤੋਂ ਪਹਿਲਾਂ ਇੱਕ demate account ਦਾ ਹੋਣਾ ਬਹੁਤ ਜ਼ਰੂਰੀ ਹੈ। ਡੀਮੇਟ ਖਾਤਾ ਹੈ ਜੋ ਉਹ ਇੱਕ ਬੈਂਕ ਅਕਾਊਂਟ ਦੀ ਤਰ੍ਹਾਂ ਹੁੰਦਾ ਹੈ, ਜਿਸ ਵਿੱਚ ਅਸੀਂ ਆਪਣੀ ਖਰੀਦੇ ਹੋਏ ਸ਼ੇਅਰ ਰੱਖ ਸਕਦੇ ਹਾਂ ਜਾਂ ਉਸ ਦੇ ਰਾਹੀਂ ਆਪਣੇ ਸ਼ੇਅਰ ਖਰੀਦ ਸਕਦੇ ਹਾਂ ਜਾਂ ਉਸ ਦੇ ਰਾਹੀਂ ਆਪਣੇ ਸ਼ੇਅਰ ਹੈ ਜੋ ਉਹ ਵੇਚ ਸਕਦੇ ਹਾਂ। ਅੱਜ ਕੱਲ੍ਹ ਬਹੁਤ ਸਾਰੀਆਂ ਅਜਿਹੀਆਂ ਐਪਲੀਕੇਸ਼ਨਾਂ ਹਨ ਜਿਨ੍ਹਾਂ ਰਾਹੀਂ ਅਸੀਂ ਆਪਣਾ demate account ਹੈ ਜੋ ਉਹ ਖੋਲ੍ਹ ਸਕਦੇ ਹਾਂ, ਜਿਵੇਂ Angel one, Zerodha, Groww। ਇਹ ਸਾਰੀਆਂ ਉਹ ਐਪਲੀਕੇਸ਼ਨਸ ਹਨ ਜਿਨ੍ਹਾਂ ਰਾਹੀਂ ਅਸੀਂ ਆਪਣਾ demate account ਹੈ ਜੋ ਉਹ ਖੋਲ੍ਹ ਸਕਦੇ ਹਾਂ ਅਤੇ ਇਸ ਦੀ ਵਰਤੋਂ ਸ਼ੇਅਰ ਖਰੀਦਣ, ਰੱਖਣ ਜਾਂ ਵੇਚਣ ਲਈ ਕਰ ਸਕਦੇ ਹਾਂ। ਅੱਗੇ ਆਪਾਂ ਇਸ ਦੇ ਬਾਰੇ ਗੱਲ ਕਰਦੇ ਹਾਂ ਕਿ ਅਸੀਂ ਇਸ ਦੀ ਸ਼ੁਰੂਆਤ ਕਿਸ ਤਰ੍ਹਾਂ ਕਰ ਸਕਦੇ ਹਾਂ। ਜਿਸ ਤਰ੍ਹਾਂ ਰੋਹਿਤ ਵੱਲੋਂ ਸ਼ੁਰੂਆਤ ਕੀਤੀ ਗਈ ਅਤੇ ਆਪਣੇ ਪੰਜ ਸੌ ਰੁਪਏ ਨੂੰ ਇੱਕ ਲੱਖ ਰੁਪਏ ਦੇ ਵਿੱਚ ਬਦਲਿਆ ਗਿਆ, ਪਰ ਉਹ ਸਮਾਂ ਲੱਗਿਆ ਉਸ ਨੂੰ ਬਦਲਣ ਦੇ ਲਈ। ਸ਼ੁਰੂਆਤ ਵਿੱਚ ਉਸਨੇ ਬਹੁਤਾ ਵੱਡਾ ਰਿਸਕ ਨਾ ਲੈਂਦੇ ਹੋਏ ਸਿਰਫ ਪੰਜ ਸੌ ਰੁਪਏ ਨਾਲ ਆਪਣਾ ਨਿਵੇਸ਼ ਸ਼ੁਰੂ ਕੀਤਾ। ਇਸ ਤਰ੍ਹਾਂ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਸ਼ੁਰੂਆਤ ਵਿੱਚ ਬਹੁਤੀ ਵੱਡੀ ਰਕਮ ਦੇ ਨਾਲ ਇਸ ਵਿੱਚ ਨਾ ਉਤਰੀਏ। ਸ਼ੁਰੂ ਦਾ ਜੋ ਸਾਡਾ ਸਮਾਂ ਹੁੰਦਾ ਹੈ ਉਸ ਵਿੱਚ ਸਾਨੂੰ ਚਾਹੀਦਾ ਹੈ ਕਿ ਅਸੀਂ ਇੱਕ ਛੋਟੀ ਰਕਮ ਦੇ ਨਾਲ ਇਸ ਵਿੱਚ ਆਈਏ ਅਤੇ ਆਪਣਾ ਤਜਰਬਾ ਹੈ ਜੋ ਸਮੇਂ ਦੇ ਨਾਲ ਵਧਾਈਏ।
ਜਦੋਂ ਅਸੀਂ ਛੋਟੀ ਰਕਮ ਦੇ ਨਾਲ ਇਸ ਵਿੱਚ ਆਉਂਦੇ ਹਾਂ ਤਾਂ ਸਾਡਾ ਤਜਰਬਾ ਵੱਧਦਾ ਹੈ ਅਤੇ ਸਾਨੂੰ ਇਹ ਡਰ ਨਹੀਂ ਹੁੰਦਾ ਕਿ ਸਾਡੇ ਪੈਸੇ ਚਲੇ ਜਾਣਗੇ ਜਾਂ ਸਾਨੂੰ ਬਹੁਤਾ ਵੱਡਾ ਘਾਟਾ ਪੈ ਜਾਵੇਗਾ। ਇਸ ਦੌਰਾਨ ਅਸੀਂ ਇੱਕ ਫਰੀ ਮਾਈਂਡ ਦੇ ਨਾਲ ਇਸ ਨੂੰ ਸਿੱਖ ਸਕਦੇ ਹਾਂ। ਸ਼ੁਰੂਆਤ ਵਿੱਚ ਸਾਨੂੰ ਚਾਹੀਦਾ ਹੈ ਕਿ ਅਸੀਂ ਬਲੂ ਚਿਪ ਕੰਪਨੀਜ਼, ਜੋ ਕਿ ਚੰਗੀਆਂ ਕੰਪਨੀਆਂ ਹੁੰਦੀਆਂ ਹਨ, ਉਹਨਾਂ ਵਿੱਚ ਹੀ ਨਿਵੇਸ਼ ਕਰੀਏ ਤਾਂ ਜੋ ਸਾਨੂੰ ਕਿਸੇ ਵੀ ਤਰ੍ਹਾਂ ਦਾ ਰਿਸਕ ਨਾ ਹੋਵੇ ਅਤੇ ਅਸੀਂ ਆਪਣੇ ਪੈਸੇ ਨੂੰ ਵੱਧ ਤੋਂ ਵੱਧ ਸੇਫਲੀ ਇਸ ਦੇ ਵਿੱਚ ਰੱਖ ਸਕੀਏ। ਇਹਨਾਂ ਵਿੱਚੋਂ ਕੁਝ ਕੰਪਨੀਆਂ ਜਿਵੇਂ T C S, Reliance, H D F C ਅਤੇ ਹੋਰ ਵੀ ਬਹੁਤ ਸਾਰੀਆਂ ਕੰਪਨੀਆਂ ਅਜਿਹੀਆਂ ਹਨ ਜੋ ਬਲੂ ਚਿਪ ਕੰਪਨੀਜ਼ ਹਨ ਅਤੇ ਇਹਨਾਂ ਵਿੱਚ ਅਸੀਂ ਸੇਫਲੀ ਸ਼ੇਅਰ ਮਾਰਕੀਟ ਦੇ ਵਿੱਚ ਆਪਣਾ ਪਹਿਲਾ ਕਦਮ ਰੱਖ ਸਕਦੇ ਹਾਂ। ਅੱਗੇ ਅਸੀਂ ਗੱਲ ਕਰਦੇ ਹਾਂ E T F ਦੀ, ਐਕਸਚੇਂਜ ਟਰੇਡਡ ਫੰਡਸ। ਇਹ ਕੀ ਹੁੰਦਾ ਹੈ? ਇਸ ਵਿੱਚ ਵੀ ਅਸੀਂ ਇੱਕ ਸੁਰੱਖਿਅਤ ਤੌਰ 'ਤੇ ਆਪਣਾ ਨਿਵੇਸ਼ ਹੈ ਜੋ ਉਹ ਸ਼ੁਰੂ ਕਰ ਸਕਦੇ ਹਾਂ। ਜੋ ਨਵੇਂ ਨਿਵੇਸ਼ਕ ਸ਼ੇਅਰ ਮਾਰਕੀਟ ਦੇ ਵਿੱਚ ਆਉਂਦੇ ਹਨ, ਉਹਨਾਂ ਲਈ ਇਹ ਤਰੀਕਾ ਬਹੁਤ ਹੀ ਲਾਭਦਾਇਕ ਹੈ। ਅਗਲੇ ਪੁਆਇੰਟ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਹੈ ਨਿਯਮਿਤ ਤੌਰ 'ਤੇ ਸਿੱਖਦੇ ਰਹਿਣਾ, ਕਿਉਂਕਿ ਸਟਾਕ ਮਾਰਕੀਟ ਇੱਕ ਸਿਖਲਾਈ ਦੀ ਜਗ੍ਹਾ ਹੈ ਜਿੱਥੇ ਅਸੀਂ ਨਿੱਤ ਨਵੇਂ ਦਿਨ ਆਪਣਾ ਨਵਾਂ ਤਜਰਬਾ ਹੈ ਜੋ ਉਹ ਬਣਾਉਂਦੇ ਹਾਂ ਅਤੇ ਸਟਾਕ ਮਾਰਕੀਟ ਦੇ ਨਾਲ ਜੁੜੇ ਹੋਣ ਕਰਕੇ ਸਾਨੂੰ ਨਿਯਮਿਤ ਤੌਰ 'ਤੇ ਆਪਣੇ ਆਪ ਨੂੰ ਅਪਡੇਟ ਰੱਖਣਾ ਪੈਂਦਾ ਹੈ ਕਿ ਕਿਸ ਜਗ੍ਹਾ 'ਤੇ ਕੀ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ ਅਤੇ ਇਸ ਦਾ ਸ਼ੇਅਰ ਮਾਰਕੀਟ 'ਤੇ ਕੀ ਅਸਰ ਹੋ ਸਕਦਾ ਹੈ। ਸਟਾਕ ਮਾਰਕੀਟ ਨਾਲ ਜੁੜੇ ਅਪਡੇਟ ਲੈਣ ਦੇ ਲਈ ਅਸੀਂ YouTube ਤੋਂ ਵੀਡੀਓਜ਼ ਦੇਖ ਸਕਦੇ ਹਾਂ, ਨਿਊਜ਼ ਪੜ੍ਹ ਸਕਦੇ ਹਾਂ ਜਾਂ ਫਿਰ ਕੁਝ ਅਜਿਹੀਆਂ ਬੁੱਕਸ ਨੇ ਜੋ ਅਸੀਂ ਪੜ੍ਹ ਸਕਦੇ ਹਾਂ ਤਾਂ ਜੋ ਸਾਨੂੰ ਸਟਾਕ ਮਾਰਕੀਟ ਬਾਰੇ ਹੋਰ ਡੂੰਘੀ ਜਾਣਕਾਰੀ ਮਿਲ ਸਕੇ, ਜਿਨ੍ਹਾਂ ਵਿੱਚੋਂ ਕੁਝ ਬੁੱਕਸ ਹਨ The Intelligent Investor, Rich Dad Poor Dad। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਬੁੱਕਸ ਹਨ ਜਿਨ੍ਹਾਂ ਨੂੰ ਪੜ੍ਹ ਕੇ ਅਸੀਂ ਸਟਾਕ ਮਾਰਕੀਟ ਬਾਰੇ ਆਪਣੀ ਜਾਣਕਾਰੀ ਨੂੰ ਵਧਾ ਸਕਦੇ ਹਾਂ। ਅਗਲੇ ਪੁਆਇੰਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਹੈ ਕਿ ਸਹੀ ਸੋਚ ਅਤੇ ਧੀਰਜ ਰੱਖੋ। ਸਟਾਕ ਮਾਰਕੀਟ ਵਿੱਚ ਉਤਾਰ ਚੜ੍ਹਾਅ ਇੱਕ ਆਮ ਜਿਹੀ ਗੱਲ ਹੈ, ਪਰ ਇਸ ਦੇ ਵਿੱਚ ਸਫਲ ਉਹੀ ਲੋਕ ਹੁੰਦੇ ਹਨ ਜੋ ਲੰਮੇ ਸਮੇਂ ਲਈ ਇਸ ਦੇ ਨਾਲ ਜੁੜ ਕੇ ਰਹਿੰਦੇ ਹਨ। ਇਸ ਸਟਾਕ ਮਾਰਕੀਟ ਵਿੱਚ ਡਟੇ ਰਹਿਣ ਲਈ ਸਾਡੇ ਅੰਦਰ ਧੀਰਜ ਦਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਅਸੀਂ ਬਿਨਾਂ ਕਿਸੇ ਲਾਲਚ ਤੋਂ ਇੱਥੇ ਟਿਕ ਸਕੀਏ। ਦੋਸਤੋ, ਹਰ ਸਫਲਤਾ ਪਿੱਛੇ ਇੱਕ ਸ਼ੁਰੂਆਤ ਹੁੰਦੀ ਹੈ। ਜੇਕਰ ਤੁਸੀਂ ਅੱਜ ਹੀ ਆਪਣਾ ਪਹਿਲਾ ਕਦਮ ਆਪਣੀ ਸਫਲਤਾ ਵੱਲ ਵਧਾਉਂਦੇ ਹੋ ਤਾਂ ਕੱਲ੍ਹ ਨੂੰ ਤੁਹਾਨੂੰ ਇਸ ਦਾ ਅਫਸੋਸ ਨਹੀਂ ਹੋਵੇਗਾ। ਰੋਹਿਤ, ਜਿਸ ਨੇ ਪੰਜ ਸੌ ਰੁਪਏ ਲਾਏ ਸੀ, ਉਸ ਨੇ ਪੰਜ ਸਾਲਾਂ ਵਿੱਚ ਪੰਜ ਸੌ ਤੋਂ ਸ਼ੁਰੂਆਤ ਕਰਕੇ ਤਕਰੀਬਨ ਇੱਕ ਲੱਖ ਰੁਪਏ ਦੇ ਕਰੀਬ ਕਮਾਈ ਕੀਤੀ। ਪਰ ਇਹ ਸਿਰਫ ਪੈਸੇ ਦੀ ਕਹਾਣੀ ਨਹੀਂ ਸੀ, ਇਹ ਧੀਰਜ, ਯਕੀਨ ਅਤੇ ਇੱਕ ਸਹੀ ਰਸਤਾ ਜੋ ਉਸ ਵੱਲੋਂ ਚੁਣਿਆ ਗਿਆ, ਉਸ ਦੀ ਕਹਾਣੀ ਸੀ। ਦੋਸਤੋ, ਜੇਕਰ ਤੁਸੀਂ ਸਟਾਕ ਮਾਰਕੀਟ ਵਿੱਚ ਆਪਣਾ ਪਹਿਲਾ ਕਦਮ ਰੱਖਣਾ ਚਾਹੁੰਦੇ ਹੋ ਤਾਂ ਅੱਜ ਹੀ ਇਹ ਯਕੀਨ ਬਣਾਓ ਕਿ ਤੁਸੀਂ ਕਰ ਸਕਦੇ ਹੋ। ਅੱਜ ਤੋਂ ਹੀ ਤੁਸੀਂ ਇਸ ਬਾਰੇ ਸਿੱਖਣਾ ਸ਼ੁਰੂ ਕਰੋ। ਇੱਕ ਚੰਗਾ ਕਦਮ ਤੁਹਾਡੇ ਆਉਣ ਵਾਲੇ ਭਵਿੱਖ ਨੂੰ ਬਹੁਤ ਵੱਡੇ ਤਰੀਕੇ ਨਾਲ ਬਦਲ ਸਕਦਾ ਹੈ। ਅਸੀਂ ਤੁਹਾਡੇ ਨਾਲ ਹਾਂ। ਆਪਣੇ ਸਫ਼ਰ ਦੀ ਸ਼ੁਰੂਆਤ ਅੱਜ ਤੋਂ ਹੀ ਸ਼ੁਰੂ ਕਰੋ। ਸਫਲਤਾ ਉਹਨਾਂ ਨੂੰ ਹੀ ਮਿਲਦੀ ਹੈ ਜੋ ਸਹੀ ਸਮੇਂ 'ਤੇ ਸਹੀ ਕਦਮ ਚੁੱਕਦੇ ਹਨ।